ਆ ਵੇਖੋ ਜੀ, ਬਾਰਿਸ਼ ਪੈਣੋਂ ਨਹੀਂ ਹਟਣ ਡਈ। ਝੋਨਿਆਂ 'ਚ ਪਾਣੀ ਕਿੰਨਾ ਕਿੰਨਾ, ਸਾਰੀ ਸਾਡੀ ਸੜਕ ਭਰੀ ਪਈ ਆ। ਉਹ ਸਾਡੇ ਘਰ ਆ ਤੇ ਅੱਗੇ ਨਾਲੋਂ ਇਹ ਕਿ ਪਾਣੀ ਘਟਿਆ ਵਾ ਕਹਿਣ ਡਏ ਆ, ਪਰ ਪਾਣੀ ਫਿਰ ਵੀ ਬਹੁਤ ਜ਼ਿਆਦਾ ਆ। ਓ ਹੋ ਹੋ, ਬਹੁਤ ਬੁਰਾ ਹਾਲ ਆ। ਆਹ ਵੇਖੋ ਜੀ, ਆਹ ਤਾਂ ਝੋਨਾ ਕਿਸੇ ਨੇ ਲੇਟ ਲਾਇਆ ਸੀ ਤੇ ਸਾਰਾ ਹੀ ਡੁੱਬ ਗਿਆ ਜੇ। ਹੁਣ ਮਾੜੇ ਮਾੜੇ ਇਹਦੇ ਬੂਟੇ ਦਿਖਣ ਡੇ, ਨਹੀਂ ਤੇ ਇੱਥੇ ਤੇ ਬਿਲਕੁਲ ਤਲਾਅ ਹੀ ਬਣਿਆ ਸੀਗਾ। ਤੇ ਪਰ ਸਾਡਾ ਰਾਸਤਾ ਹਾਲੇ ਤੱਕ ਸਾਫ਼ ਨਹੀਂ ਹੋਇਆ। ਬੜੀ ਹੌਲੀ ਹੌਲੀ ਤਰੀਕੇ ਨਾਲ ਗੱਡੀ ਖੜਨ ਡੇ ਆ ਕਿ ਕਿਤੇ ਸੜਕ ਦਾ ਚੰਗੀ ਤਰ੍ਹਾਂ ਪਤਾ ਨਹੀਂ ਨਾ ਲੱਗਦਾ। ਹੁਣ ਕਾਫੀ ਟੁੱਟ ਵੀ ਗਈ ਵਿੱਚੋਂ ਵਿੱਚ ਸੜਕ ਪਾਣੀ ਕਰਕੇ। ਆ ਇੱਥੇ ਹੁਣ ਪਾਣੀ ਘਟ ਗਿਆ ਜੇ। ਘਰ 'ਚ ਅਸੀਂ ਬਹੁਤ ਖਲਾਰਾ ਪਾਇਆ ਸੀ ਤੇ ਹੁਣ ਤੁਹਾਨੂੰ ਘਰ ਜਾ ਕੇ ਦੱਸਦੇ। ਹੁਣ ਸਾਰੀਆਂ ਸਫਾਈਆਂ ਕਰਨੀਆਂ ਪੈਣੀਆਂ ਵਾ ਘਰ ਦੀਆਂ, ਉੱਤੋਂ ਲੈ ਕੇ ਥੱਲੇ ਤੱਕ। ਇਹ ਕਿ ਸਾਡੇ ਘਰ 'ਚ ਪਾਣੀ ਤੇ ਨਹੀਂ ਚੜ੍ਹਿਆ, ਪਰ ਸਲਾਬ ਜਿਹੜੀ ਆ ਨਾ, ਉਹ ਬਹੁਤ ਜ਼ਿਆਦੀ ਆ। ਜਿੱਦਾਂ ਕੱਪੜਿਆਂ ਵਿੱਚ ਵੀ ਸਲਾਬੇ ਦੀ ਬੜੀ ਸਮੈਲ ਆਣ ਡਈ ਆ ਹੋਣੀ। ਤੇ ਜਾ ਕੇ ਹੁਣ ਉਹ ਵੀ ਸਾਰੇ ਕੱਪੜੇ ਧੋਵਾਂਗੇ, ਧੁੱਪਾਂ ਲੱਗਣਗੀਆਂ ਤੇ ਅਸਲ ਵਿੱਚ ਸਾਰਾ ਕੰਮ ਉਦੋਂ ਹੀ ਨਿਬੜਨਾ ਵਾ। ਧੁੱਪਾਂ ਨਾਲ ਸਲਾਬ ਹਟੇਗੀ। ਹਾਂਜੀ, ਕੱਪੜੇ ਧੋ ਧੋ ਕੇ ਧੁੱਪੇ ਪਾਵਾਂਗੇ ਤੇ ਚੰਗੀ ਤਰ੍ਹਾਂ ਸਲਾਬ ਜਾਏਗੀ। ਆਹ ਪਏ ਤੇ ਵੀ ਪਾਣੀ, ਇੱਥੋਂ ਵੀ ਪਾਣੀ ਘਟ ਗਿਆ ਵਾ ਵੈਸੇ ਝੋਨਿਆਂ ਚੋਂ। ਆਪਣੇ ਝੋਨੇ ਵੇਖ ਕੇ ਆਵਾਂਗੇ ਘਰ ਜਾ ਕੇ ਫਿਰ ਕਿ ਉੱਥੋਂ ਕੀ ਹਾਲ ਆ ਝੋਨਿਆਂ ਦਾ। ਬੂਟਾ ਨਾ ਮਰਿਆ ਹੋਵੇ, ਥੱਲਿਓਂ ਬੂਟਾ ਨਾ ਗਲਿਆ ਹੋਵੇ ਬਸ, ਬਾਕੀ ਤੇ ਚਲੋ ਪਰਮਾਤਮਾ ਰਾਖਾ ਏ। ਨਾ ਗੇਟ ਖੋਲ੍ਹ ਕੇ ਆਵਾਂ, ਉਹ ਗੇਟ ਖੋਲ੍ਹ ਕੇ ਆਵਾਂ, ਪਰੇ ਹੋ ਪੁੱਤ। ਵੇਖੋ ਜੀ, ਅੱਗੇ ਨਾਲੋਂ ਕਾਫੀ ਪਾਣੀ ਘਟ ਗਿਆ। ਗੇਟ ਖੋਲ੍ਹਦੇ ਆਂ। ਆਹ ਵੇਖੋ ਸਾਡੇ ਘਰ ਦੇ ਹਾਲਾਤ, ਘਰ ਆਣ ਕੇ ਵੇਖਣ ਡੇ। ਸਾਰੀਆਂ ਚੀਜ਼ਾਂ ਅਸੀਂ ਆਹ ਬੈੱਡਾਂ ਤੇ ਰੱਖੀਆਂ ਸੀ, ਕੁਝ ਉੱਪਰ ਸਮਾਨ ਰੱਖਿਆ ਸੀ, ਸਾਰੀ ਸਫਾਈ ਕਰਨੀ। ਇੰਨੀ ਕੁ ਜ਼ਿਆਦਾ ਸਲਾਬੇ ਦੀ ਸਮੈਲ ਆਉਣ ਡਈ ਆ ਨਾ, ਕੋਈ ਕਹਿਣ ਦੀ ਗੱਲ ਨਹੀਂ ਆ। ਪਾਣੀਆਂ ਨੇ ਬੜਾ ਬੁਰਾ ਹਾਲ ਕੀਤਾ। ਹਾਲੇ ਸਾਡੇ ਘਰ ਤੱਕ ਪਾਣੀ ਨਹੀਂ ਪਹੁੰਚਿਆ, ਪਰ ਸਲਾਬਾ ਬਹੁਤ ਜ਼ਿਆਦਾ ਆ ਗਿਆ। ਅੰਦਰ ਬਹਿਣ ਨੂੰ ਜੀਅ ਨਹੀਂ ਕਰਨ ਡਿਆ, ਜੀਅ ਕਰਦਾ ਸਾਰੀਆਂ ਸਫਾਈਆਂ ਕਰਕੇ ਫਿਰ ਸਾਰੇ ਬੈੱਡਾਂ ਬੁੱਡਾਂ ਨੂੰ ਵੀ ਧੁੱਪ ਲਵਾਈਏ, ਪਰ ਧੁੱਪ ਤੇ ਹਾਲੇ ਆਂਹਦੇ ਹਫ਼ਤੇ ਤੱਕ ਨਹੀਂ ਹੈਗੀ। ਮੌਸਮ ਬਹੁਤ ਖਰਾਬ ਆ। ਤੇ ਚਲੋ, ਓਨੇ ਚਿਰ ਅਸੀਂ ਜਿੰਨੀਆਂ ਹੋ ਸਕੀਆਂ ਓਨੀਆਂ ਤੇ ਸਫਾਈਆਂ ਕਰੀਏ। ਤੁਹਾਨੂੰ ਬਾਕੀ ਕੋਠੇ ਤੇ ਜਾ ਕੇ ਦਿਖਾਵਾਂਗੀ। ਆਹ ਵੇਖੋ ਜੀ, ਸਾਡਾ ਹੜ੍ਹਾਂ ਕਰਕੇ ਸਮਾਨ ਸਾਰਾ ਖਿਲਰਿਆ। ਟਰੰਕ ਵੀ ਕੋਠੇ ਚੜ੍ਹਾਏ, ਬੈੱਡ ਵੀ।
ਅੱਜ ਧੁੱਪ ਲੱਗ ਗਈ ਆ ਤੇ ਬਾਜ ਦੇ ਕੋਟ ਪੈਂਟ ਪਾਏ ਧੁੱਪੇ, ਸਮੈਲ ਸਮੂਲ ਨਿਕਲ ਜੂਗੀ। ਕਿੰਨੇ ਕੱਪੜੇ ਹੁਣ ਸਾਨੂੰ ਧੋ ਧੋ ਕੇ ਰੱਖਣੇ ਪੈਣੇ ਆ। ਇੱਧਰ ਵੇਖੋ, ਮੈਂ ਸੋਚਣ ਡਈ ਕਿ ਪਾਣੀ ਨਾਲ ਧੋ ਹੀ ਲਵਾਂ ਸਮਾਨ ਸਾਰਾ ਇੱਕ ਵਾਰੀ, ਧੋ ਕੇ ਰੱਖਦੀ ਆ।